ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ। ਪਿਆਰੀ ਸਾਧ ਸੰਗਤ ਜੀ, ਇੱਕ ਨਗਰ ਦੇ ਵਿੱਚ ਇੱਕ ਸੰਤ ਫਕੀਰ ਜੀ ਬੈਠ ਕੇ ਨਾਮ ਜਪਿਆ ਕਰਦੇ ਸੀ। ਬੜੇ ਜ਼ਿਆਦੇ ਚੰਗੇ ਕੰਮ ਕਰਿਆ ਕਰਦੇ ਸੀ। ਪਰ ਕਹਿੰਦੇ ਕਿ ਹਰ ਇੱਕ ਦੇ ਅਕਾਲ ਚਲਾਣੇ ਤਾਂ ਪਹਿਲਾਂ ਹੀ ਲਿਖੇ ਹੁੰਦੇ ਨੇ। ਉਹ ਅਕਾਲ ਚਲਾਣਾ ਕਰਕੇ ਤੇ ਧਰਮਰਾਜ ਦੇ ਕੋਲ ਪਹੁੰਚ ਗਏ। ਉਹਨਾਂ ਚੰਗੇ ਕਰਮ ਤੇ ਕੀਤੇ ਹੋਏ ਸੀ, ਪਰ ਕਿਸੇ ਕਰਮ ਕਰਕੇ ਉਹਨਾਂ ਦੀ ਖੁਲਾਸੀ ਨਾ ਹੋਈ ਤੇ ਦੁਬਾਰਾ ਮਨੁੱਖਾ ਜਨਮ ਮਿਲ ਗਿਆ। ਪਰ ਇਸ ਵਾਰ ਮਨੁੱਖਾ ਜਨਮ ਇੱਕ ਸੇਠ ਦੇ ਘਰ ਮਿਲਿਆ। ਉਹ ਸੇਠ ਦੇ ਸੇਠਾਣੀ ਨੂੰ ਬੜੇ ਲੰਬੇ ਅਰਸੇ ਤੋਂ ਕੋਈ ਔਲਾਦ ਦੀ ਪ੍ਰਾਪਤੀ ਨਹੀਂ ਸੀ ਹੋਈ। ਜਦੋਂ ਸੇਠ ਦੇ ਘਰ ਪੁੱਤ ਹੋਇਆ ਤੇ ਉਹ ਬੜਾ ਜ਼ਿਆਦਾ ਖੁਸ਼ ਹੋਏ। ਲਾਡਾਂ ਚਾਵਾਂ ਦੇ ਨਾਲ ਉਹਨੂੰ ਵੱਡਾ ਕੀਤਾ। ਕਹਿੰਦੇ ਹੌਲੀ ਹੌਲੀ ਜਦੋਂ ਜਵਾਨ ਹੋ ਗਿਆ ਤਾਂ ਸੇਠ ਨੇ ਆਪਣੇ ਕਾਰੋਬਾਰ ਵਿੱਚ ਉਹਨੂੰ ਵੀ ਨਾਲ ਲਾ ਲਿਆ, ਪਰ ਉਹਦਾ ਉੱਥੇ ਧਿਆਨ ਨਾ ਲੱਗਿਆ ਕਰਨਾ। ਕਹਿੰਦੇ ਸੇਠ ਨੇ ਉਹਨੂੰ ਰੋਜ਼ ਕੋਈ ਨਾ ਕੋਈ ਨਵਾਂ ਕੰਮ ਸਿਖਾਇਆ ਕਰਨਾ ਔਰ ਉਹਦਾ ਕਿਸੇ ਕੰਮ 'ਚ ਧਿਆਨ ਨਾ ਲੱਗਣਾ। ਕਿਸੇ ਨੇ ਕਿਹਾ ਵੀ ਇਹਨੂੰ ਕੁਛ ਪੈਸੇ ਦੇ ਕੇ ਤੇ ਸਮਾਨ ਖਰੀਦਣ ਲਈ ਭੇਜ ਦਵੋ। ਉਹਨੇ ਕੀ ਕੀਤਾ, ਸਵੇਰ ਹੋਈ ਤੇ 500 ਰੁਪਏ ਦੇ ਕੇ ਤੇ ਕਿਹਾ ਵੀ ਫਲਾਣੇ ਨਗਰ ਜਾ ਤੇ ਉੱਥੋਂ ਇੰਨੀ ਰਸਤ ਖਰੀਦ ਕੇ ਲੈ ਆ, ਲਿਆ ਕੇ ਦੁਕਾਨ ਤੇ ਰੱਖ ਦਵੀਂ, ਇਹਨੂੰ ਵੇਚ ਕੇ ਤੇ ਇਹਦੇ ਨਾਲ ਮੁਨਾਫਾ ਕਮਾ ਲਈਂ। ਕਹਿੰਦਾ ਠੀਕ ਹੈ। ਸਵੇਰ ਹੋਈ, 500 ਰੁਪਏ ਲੈ ਕੇ ਤੇ ਚਲਾ ਗਿਆ। ਮਾਂ ਨੇ ਨਾਲ ਕੋਈ ਰੋਟੀ ਟੁੱਕ ਪਕਾ ਕੇ ਦੇ ਦਿੱਤਾ। ਹੁਣ ਚੱਲਦਾ ਚੱਲਦਾ ਅੱਗੇ ਅਗਲੇ ਨਗਰ ਦੇ ਕੋਲ ਪਹੁੰਚਿਆ। ਭੁੱਖ ਲੱਗ ਗਈ ਤੇ ਬੈਠ ਕੇ ਪ੍ਰਸ਼ਾਦਾ ਪਾਣੀ ਖਾਣ ਲੱਗਾ। ਉੱਥੇ ਦੋ ਕੁੱਤੇ ਵੀ ਬੈਠੇ ਸਨ। ਆਪ ਖਾਧਾ ਤੇ ਉਹਨਾਂ ਨੂੰ ਪਾ ਕੇ ਅੱਗੇ ਚਲਾ ਗਿਆ। ਬਾਜ਼ਾਰ ਦੇ ਵਿੱਚ ਗਿਆ, ਉਹ ਦੇਖਦਾ ਵੀ ਇੱਕ ਭਾਈ ਨਾ ਬੜੀ ਸੋਹਣੀ ਚਿੱਟੇ ਰੰਗ ਦੀ ਬਿੱਲੀ ਵੇਚਣ ਦਿਆ ਹੁੰਦਾ ਹੈ। ਬਿੱਲੀ ਬੜੀ ਸੋਹਣੀ ਲੱਗੀ, ਪੁੱਛਿਆ ਕਿੰਨੇ ਦੀ ਵੇਚਦੇ ਹੋ? ਕਹਿੰਦਾ ਜੀ 100 ਰੁਪਏ ਦੀ ਹੈ। ਉਹਨੂੰ 100 ਰੁਪਏ ਦੇ ਕੇ ਤੇ ਬਿੱਲੀ ਲੈ ਗਏ ਘਰ। ਅੱਗੇ ਤੋਤਾ ਰੰਗ ਬਰੰਗਾ ਹੁੰਦਾ ਹੈ, ਉਹਨੂੰ ਬੜਾ ਪਿਆਰਾ ਲੱਗਦਾ ਹੈ। ਕੋਲ ਜਾ ਕੇ ਪੁੱਛਦਾ ਇਹ ਕਿੰਨੇ ਦਾ ਹੈ? ਉਹ ਕਹਿੰਦਾ ਜੀ ਪਿੰਜਰੇ ਦੇ ਨਾਲ 100 ਰੁਪਏ ਦਾ ਦੇ ਦੇਵਾਂਗਾ। 100 ਰੁਪਏ ਉਹਨੂੰ ਦੇ ਕੇ ਤੇ ਉੱਥੋਂ ਖਰੀਦ ਕੇ ਤੇ ਲੈ ਆਉਂਦਾ ਹੈ। ਅੱਗੇ ਜਾਂਦਾ ਇੱਕ ਜੋਗੀ ਬੜੀਆਂ ਸਾਰੀਆਂ ਮਾਲਾਵਾਂ ਪਾ ਕੇ ਤੇ ਬੈਠਾ ਹੁੰਦਾ ਹੈ। ਉਹਨੇ ਇੱਕ ਬੜਾ ਸੋਹਣਾ ਛਿੱਕੂ ਰੱਖਿਆ ਹੁੰਦਾ ਹੈ। ਕੋਲ ਜਾ ਕੇ ਪੁੱਛਦਾ ਵੀ ਇਹਦੇ 'ਚ ਕੀ ਹੈ? ਉਹ ਕਹਿੰਦਾ ਜੀ ਇਹ ਸੱਪ। ਤੇ ਉਹ ਕਹਿੰਦਾ ਠੀਕ ਹੈ, ਕਿੰਨੇ ਰੁਪਏ ਦਾ ਹੈ? ਕਹਿੰਦਾ ਉਹ 100 ਰੁਪਏ ਦਾ ਹੈ। ਉੱਥੋਂ ਵੀ ਖਰੀਦ ਕੇ ਆਪਣੀ ਝੋਲੀ 'ਚ ਪਾ ਕੇ ਤੇ ਆ ਜਾਂਦਾ ਹੈ। ਹੁਣ ਆਪਣੇ ਘਰ ਨੂੰ ਵਾਪਸੀ ਕਰਨ ਲੱਗਦਾ ਹੈ ਤੇ ਦੇਖਦਾ ਹੈ 200 ਰੁਪਏ ਅਜੇ ਵੀ ਬਚੇ ਪਏ ਨੇ।
ਅੱਗੇ ਜਾ ਕੇ ਦੇਖਦਾ ਹੈ ਕਿ ਠੰਡ ਦਾ ਮੌਸਮ ਆ, ਜਿਵੇਂ ਜਿਵੇਂ ਸ਼ਾਮ ਹੋਣ ਡਈ ਹੈ, ਠੰਡ ਹੋਰ ਵੱਧਦੀ ਜਾ ਰਹੀ ਹੈ। ਲੋਕਾਂ ਦੇ ਤਨ 'ਤੇ ਕੱਪੜਾ ਵੀ ਨਹੀਂ, ਥਰ ਥਰ ਕਰਦੇ ਪਏ ਵਾਪਸ ਆ ਜਾਂਦਾ ਹੈ। ਬੜੇ ਸਾਰੇ ਕੰਬਲ ਖਰੀਦ ਕੇ ਤੇ ਸਾਰਿਆਂ ਨੂੰ ਦੇ ਕੇ ਆਪਣੇ ਘਰ ਵਾਪਸ ਆ ਜਾਂਦਾ ਹੈ। ਉਹਦੇ ਪਿਤਾ ਜੀ ਕਹਿੰਦੇ ਵੀ ਘਰ ਆ ਗਿਆ, ਟਾਂਗੇ 'ਤੇ ਆਉਂਦਿਆਂ ਰਾਸ਼ਨ ਲਿਆ ਕੇ ਤੇ ਸਿੱਧਾ ਦੁਕਾਨ 'ਚ ਹੀ ਰੱਖ ਦਵੀਂ। ਉਹ ਕਹਿੰਦਾ, ਜੀ ਮੈਂ ਰਾਸ਼ਨ ਨਹੀਂ ਲਿਆਇਆ, ਮੈਂ ਚੀਜ਼ਾਂ ਲਿਆਇਆ ਹਾਂ। ਉਹ ਕਹਿੰਦਾ, ਕੀ ਲਿਆਇਆ ਹੈ? ਉਹ ਕਹਿੰਦਾ, ਆਹ ਵੇਖੋ ਬਿੱਲੀ। ਅੱਗੇ ਕਹਿੰਦਾ, 100 ਦੀ ਇਹ ਆਈ ਹੈ। ਉਹਨੂੰ ਕੌਲੇ 'ਚ ਦੁੱਧ ਪਾ ਕੇ ਤੇ ਪਾਸੇ ਪਿਆਉਣ ਲੱਗ ਜਾਂਦਾ ਹੈ। ਤੋਤੇ ਨੂੰ ਟੰਗ ਕੇ ਤੇ ਉਹਦੇ ਅੱਗੇ ਕੁਝ ਖਾਣ ਨੂੰ ਪਾ ਦਿੰਦਾ ਹੈ। ਉਹ ਸੱਪ ਦੀ ਪਟਾਰੀ ਖੋਲ੍ਹ ਕੇ ਵੇਖਦੇ ਨੇ ਤੇ ਕਹਿੰਦੇ ਨੇ ਵੀ ਇਹ ਤਾਂ ਹਾਰ ਸ਼ਿੰਗਾਰ ਦਾ ਮਾਲ ਹੀ ਸਮਾਨ ਖਰੀਦ ਲਿਆਇਆ ਹੈ। ਜਦੋਂ ਖੋਲ੍ਹਦਾ ਤੇ ਵਿੱਚੋਂ ਸੱਪ ਨਿਕਲਦਾ ਹੈ। ਸੇਠ ਤੇ ਸੇਠਾਣੀ ਦੋਵੇਂ ਥੱਲੇ ਡਿੱਗ ਜਾਂਦੇ ਆ। ਉਹਨੂੰ ਕਹਿੰਦੇ ਵੀ ਮਾਰਨਾ ਤੇ ਉਹਨੂੰ ਹੀ ਮਾਰ ਦੇ, ਤੇ ਆਹ ਕੀ ਕਰਦਾ ਪਿਆ? ਉਸ ਤੋਂ ਬਾਅਦ ਕਹਿੰਦੇ, ਬਾਕੀ 200 ਬਚੇ ਸੀ, ਉਹਦਾ ਕੀ ਕੀਤਾ? ਕਹਿੰਦੇ, ਨਗਰ ਵਿੱਚ ਨਾ ਬੜੇ ਸਾਰੇ ਲੋਕ ਠੰਡ ਨਾਲ ਕੰਬਦੇ ਪਏ ਸੀ, ਉਹਨਾਂ ਨੂੰ ਕੰਬਲ ਵੰਡ ਕੇ ਆ ਗਿਆ ਹਾਂ। ਸੇਠ ਨੂੰ ਬੜਾ ਜ਼ਿਆਦਾ ਗੁੱਸਾ ਆਉਂਦਾ ਹੈ। ਸੇਠ ਕਹਿੰਦਾ, ਆਪਣਾ ਬੋਰੀ ਬਿਸਤਰਾ ਚੁੱਕ ਤੇ ਨਾਲੇ ਆਪਣੇ ਜਨੌਰ ਚੁੱਕ ਤੇ ਇੱਥੋਂ ਚੱਲਦਾ ਬਣ। ਉਹ ਉਸ ਨੂੰ ਧੱਕੇ ਮਾਰ ਕੇ ਤੇ ਘਰੋਂ ਕੱਢ ਦਿੰਦੇ ਨੇ। ਹੁਣ ਉਹ ਬਿੱਲੀ, ਤੋਤਾ ਤੇ ਆਪਣਾ ਸੱਪ ਲੈ ਕੇ ਤੇ ਬਾਹਰ ਚਲਿਆ ਜਾਂਦਾ ਹੈ। ਰਸਤੇ ਵਿੱਚ ਉਹਨੂੰ ਇੱਕ ਬੜਾ ਵੱਡਾ ਜੰਗਲ ਮਿਲਦਾ। ਕਹਿੰਦੇ ਉੱਥੇ ਸੋਚਦਾ ਵੀ ਬਿੱਲੀ ਵਿਚਾਰੀ ਨੂੰ ਇੱਥੇ ਛੱਡ ਦੇਣਾ ਤੇ ਤੋਤੇ ਨੂੰ ਵੀ ਡਾਹ ਦੇਣਾ ਹਾਂ। ਸੱਪ ਨੂੰ ਬਾਹਰ ਕੱਢਣ ਲੱਗਦਾ ਹੈ ਤੇ ਸੱਪ ਬੋਲਣ ਲੱਗਦਾ ਹੈ। ਉਹ ਕਹਿੰਦਾ, ਭਰਾਵਾ, ਤੂੰ ਵੀ ਬੋਲਦਾ ਹੈ? ਕਹਿੰਦਾ, ਹਾਂ। ਕਹਿੰਦਾ, ਮੈਂ ਦੇਖ ਇਸੇ ਨਗਰ ਦਾ ਵਾਂ, ਜੇ ਤੂੰ ਮੈਂ ਤੇਰੇ ਨਾਲ ਹੋਇਆ ਹਾਦਸਾ ਸਾਰਾ ਕੁਝ ਜਾਣ ਲਿਆ ਹੈ। ਮੈਂ ਇਸੇ ਨਗਰੀ 'ਚ ਰਹਿਣਾ ਹੈ। ਉਹ ਸਾਹਮਣੇ ਖੁੱਡ 'ਚ ਥੱਲੇ ਜਾਵਾਂਗਾ, ਫਿਰ ਉੱਤੇ ਵਾਪਸ ਆਵਾਂਗਾ। ਮੈਂ ਆਪਣੇ ਨਾਲ ਆਪਣੇ ਰਾਜੇ ਨੂੰ ਲੈ ਕੇ ਆਵਾਂਗਾ। ਮੇਰਾ ਰਾਜਾ ਕਹੇਗਾ ਵੀ ਤੂੰ ਇਹਨੂੰ ਸਾਡੇ ਨਾਲ ਛੱਡ ਦੇ। ਤੂੰ ਕਹੀਂ ਮੈਂ ਤਾਂ ਹੀ ਛੱਡਾਂਗਾ ਜੇ ਤੂੰ ਮੈਨੂੰ ਵਚਨ ਦੇਵੇਂਗਾ। ਉਹ ਕਹਿੰਦਾ, ਠੀਕ ਹੈ, ਵਚਨ ਲੈ ਕੇ ਤੇ ਫਿਰ ਮੈਂ ਕੀ ਕਰਾਂ? ਕਹਿੰਦਾ, ਤੂੰ ਉਹਦੇ ਤੋਂ ਨਾ ਮਣੀ ਮੰਗੀਂ। ਹਾਂ, ਫਿਰ ਇੱਥੇ ਬੈਠ। ਠੀਕ ਹੈ, ਉਹ ਥੱਲੇ ਚਲਾ ਜਾਂਦਾ ਹੈ। ਜਦੋਂ ਥੱਲੇ ਜਾਂਦਾ ਤਾਂ ਉਸ ਦਾ ਮਾਲਕ ਬੜਾ ਖੁਸ਼ ਹੁੰਦਾ ਹੈ। ਸੱਪ ਕਹਿੰਦਾ, ਮੇਰਾ ਮਾਲਕ ਬੜਾ ਚੰਗਾ, ਉਹਨੇ ਮੇਰੀ ਸੇਵਾ ਪਾਣੀ ਕੀਤੀ ਤਾਂ ਹੀ ਮੈਂ ਰਿਸ਼ਟ ਪੁਸ਼ਟ ਹੋਇਆ ਵਾਂ। ਉਹ ਕਹਿੰਦਾ, ਚੱਲ ਮੈਂ ਤੇਰੇ ਮਾਲਕ ਨੂੰ ਮਿਲਣਾ ਚਾਹੁੰਦਾ ਹਾਂ। ਬਾਹਰ ਉਸ ਦੇ ਸੇਠ ਦੇ ਮੁੰਡੇ ਦੇ ਕੋਲ ਲੈ ਕੇ ਆਉਂਦਾ। ਉਹ ਕਹਿੰਦਾ, ਜੀ ਤੁਸੀਂ ਸਾਡੇ ਜਿਹੜਾ ਮੇਰੇ ਕਬੀਲੇ ਦੇ ਨੇ ਇਹਨੂੰ ਪਾਲਿਆ ਪੋਸਿਆ, ਉਹਦੇ ਲਈ ਬਹੁਤ ਬਹੁਤ ਧੰਨਵਾਦ, ਤੇ ਤੁਸੀਂ ਹੁਣ ਜਾ ਸਕਦੇ ਹੋ। ਉਹ ਕਹਿੰਦਾ ਵੀ ਮੈਂ ਜਾਵਾਂਗਾ, ਤੈਨੂੰ ਨਾਲ ਹੀ ਲੈ ਕੇ ਜਾਵਾਂਗਾ, ਮੈਂ ਖਰੀਦਿਆ ਹੋਇਆ ਹੈ ਇਸ ਨੂੰ। ਉਹ ਕਹਿੰਦੇ, ਨਹੀਂ, ਤੁਸੀਂ ਇਹਨੂੰ ਸਾਡੇ ਕਬੀਲੇ 'ਚ ਹੀ ਛੱਡ ਦਿਓ। ਤੇ ਉਹ ਸੇਠ ਦਾ ਮੁੰਡਾ ਕਹਿੰਦਾ, ਮੈਂ ਤਾਂ ਹੀ ਛੱਡਾਂਗਾ ਜੇ ਤੁਸੀਂ ਮੈਨੂੰ ਇੱਕ ਵਚਨ ਦੇਵੋਗੇ।
ਉਹ ਰਾਜਾ ਕਹਿੰਦਾ, ਕਿਹੜਾ ਬਚਨ ਦੇਣਾ? ਉਹ ਕਹਿੰਦਾ ਵੀ ਠੀਕ ਹੈ, ਮੈਂ ਤੈਨੂੰ ਬਚਨ ਦੇ ਦਿੰਦਾ। ਤੇ ਉਹ ਰਾਜਾ ਕਹਿੰਦਾ ਵੀ ਇਹਦੇ ਬਦਲੇ ਤੂੰ ਜੋ ਮੰਗਣਾ ਚਾਹਵੇਂ ਮੰਗ ਸਕਦਾ ਹੈ। ਤੇ ਉਹ ਸੇਠ ਦਾ ਮੁੰਡਾ ਕਹਿੰਦਾ, ਫਿਰ ਤੁਸੀਂ ਮੈਨੂੰ ਮਣੀ ਦੇ ਦਿਓ। ਉਹ ਕਹਿੰਦਾ, ਨਹੀਂ, ਕੁਝ ਹੋਰ ਮੰਗ ਲੈ। ਉਹ ਕਹਿੰਦਾ, ਨਹੀਂ, ਮੈਂ ਮਣੀ ਹੀ ਲਵਾਂਗਾ, ਤੁਸੀਂ ਮੈਨੂੰ ਵਚਨ ਦਿੱਤਾ ਹੈ। ਉਹ ਉਸ ਤੋਂ ਮਣੀ ਲੈ ਲੈਂਦਾ ਹੈ ਤੇ ਕਹਿੰਦਾ, ਹੁਣ ਮਣੀ ਮੈਨੂੰ ਮਿਲ ਗਈ ਤਾਂ ਮੈਂ ਕਰਨਾ ਕੀ ਹੈ? ਉਹ ਕਹਿੰਦਾ ਵੀ ਜਦੋਂ ਵੀ ਤੈਨੂੰ ਕੋਈ ਕੰਮ ਪਵੇ, ਤੂੰ ਪੋਚਾ ਫੇਰ ਕੇ ਤੇ ਦੀਵਾ ਲਾ ਕੇ ਜੋ ਮੰਗੇਗਾ ਤੈਨੂੰ ਉਹੀ ਮਿਲੇਗਾ। ਉਹ ਲੈ ਕੇ ਤੇ ਚਲਾ ਜਾਂਦਾ ਹੈ। ਹੁਣ ਆਉਂਦੇ ਆਉਂਦੇ ਰਸਤੇ ਦੇ ਵਿੱਚ ਉਹਨੂੰ ਇੱਕ ਕੁਟੀਆ ਮਿਲਦੀ ਹੈ ਸੰਤ ਫਕੀਰਾਂ ਦੀ। ਜਾ ਕੇ ਕਹਿੰਦਾ, ਸੰਤ ਜੀ, ਬੜੀ ਭੁੱਖ ਲੱਗੀ ਹੈ, ਕੁਝ ਖਾਣ ਨੂੰ ਮਿਲੇਗਾ? ਸੰਤ ਫਕੀਰ ਜੀ ਕਹਿੰਦੇ, ਗਜਾ ਕਰਕੇ ਆਉਣਾ ਹਾਂ, ਫਿਰ ਤੂੰ ਖਾ ਲਈਂ। ਇੰਨੇ ਨੂੰ ਉਹ ਕਹਿੰਦਾ ਵੀ ਰੁਕੋ ਸੰਤ ਜੀ, ਮੈਂ ਇੱਕ ਚੀਜ਼ ਵੀ ਪਰਖਣੀ ਹੈ ਤੇ ਨਾਲੇ ਆਪਣਾ ਢਿੱਡ ਵੀ ਭਰ ਜਾਵੇਗਾ। ਉਹ ਕਹਿੰਦੇ, ਠੀਕ ਹੈ। ਕਹਿੰਦੇ, ਤੁਹਾਡੇ ਕੋਲ ਥੋੜ੍ਹਾ ਜਿਹਾ ਘਿਓ ਹੋਏਗਾ? ਉਹ ਕਹਿੰਦੇ, ਹੈਗਾ ਹੈ। ਉਹਨੇ ਥੋੜ੍ਹਾ ਜਿਹਾ ਆਟਾ ਲਿਆ, ਆਟੇ ਦੇ ਵਿੱਚ ਘਿਓ ਪਾਇਆ ਤੇ ਬੱਤੀ ਲਾ ਉੱਥੇ ਮਿੱਟੀ ਦਾ ਪੋਚਾ ਫੇਰ ਕੇ ਤੇ ਉੱਤੇ ਦੀਵਾ ਲਾ ਦਿੱਤਾ ਤੇ ਕਿਹਾ ਵੀ ਸਾਡੇ ਦੋਵਾਂ ਲਈ ਭੋਜਨ ਚਾਹੀਦਾ ਹੈ। ਅਜੇ ਆਖਣ ਦੀ ਦੇਰ ਸੀ ਵੀ ਦੋ ਥਾਲੀਆਂ 'ਚ ਪ੍ਰਸ਼ਾਦਾ ਪਾਣੀ ਆ ਗਿਆ। ਉਹਨਾਂ ਦੋਵਾਂ ਨੇ ਖਾ ਲਿਆ। ਹੁਣ ਸੰਤ ਫਕੀਰ ਦੇ ਮਨ 'ਚ ਆਇਆ ਵੀ ਇਹ ਕਿਉਂ ਨਾ ਖੋਹ ਲਈ ਜਾਵੇ। ਉਹ ਜਿੱਥੋਂ ਤੋਂ ਖੋਹਣ ਲੱਗਦਾ ਹੈ ਤੇ ਉਹ ਕਹਿੰਦਾ ਵੀ ਸੰਤ ਫਕੀਰ ਜੀ, ਤੁਸੀਂ ਐਵੇਂ ਨਾ ਕਰੋ, ਤੁਸੀਂ ਜਿਸ ਕੰਮ ਲਈ ਖੋਹੰਦੇ ਹੋ ਉਹ ਕੰਮ ਤੁਹਾਡਾ ਉਵੇਂ ਹੀ ਹੋ ਜਾਏਗਾ। ਉਹ ਕਹਿੰਦਾ, ਤੁਸੀਂ ਦੱਸੋ ਖੋਹੰਦੇ ਕਿਉਂ ਹੋ? ਉਹ ਕਹਿੰਦਾ, ਮੈਂ ਆਪਣੇ ਢਿੱਡ ਭਰਨ ਲਈ ਖੋਹ ਰਿਹਾ ਹਾਂ। ਉਹ ਕਹਿੰਦਾ, ਮੈਂ ਆਪਣਾ ਢਿੱਡ ਭਰਨ ਲਈ ਖੋਹ ਰਿਹਾ ਹਾਂ। ਆਹ ਜਿਹੜਾ ਦੀਵਾ ਜਗਦਾ ਪਿਆ ਹੈ ਨਾ, ਇਹਨੂੰ ਬੁਝਣ ਨਾ ਦਿਓ ਤੇ ਤੁਹਾਡੇ ਘਰ ਹਮੇਸ਼ਾ ਅੰਨ ਜਿਹੜਾ ਹੈ ਉਹ ਆਪਣੇ ਆਪ ਹੀ ਆ ਜਾਏਗਾ। ਇੰਨਾ ਕਹਿ ਕੇ ਤੇ ਉੱਥੋਂ ਘਰ ਚਲਾ ਜਾਂਦਾ ਹੈ। ਘਰ ਦੇ ਉਹਨੂੰ ਦੇਖ ਕੇ ਫਿਰ ਹੈਰਾਨ ਹੋ ਜਾਂਦੇ ਨੇ ਕਿ ਫਿਰ ਵਾਪਸ ਆ ਗਿਆ। ਉਹ ਕਹਿੰਦਾ, ਹੁਣ ਕਿਹੜਾ ਨੁਕਸਾਨ ਕਰਨ ਆਇਆ ਹੈ? ਉਹ ਕਹਿੰਦਾ, ਮੈਂ ਨੁਕਸਾਨ ਨਹੀਂ ਕਰਨ ਆਇਆ। ਤੁਸੀਂ ਰਾਜੇ ਦੇ ਕੋਲ ਜਾਓ ਤੇ ਰਾਜੇ ਨੂੰ ਜਾ ਕੇ ਕਹੋ ਵੀ ਆਪਣੀ ਇਕਲੌਤੀ ਧੀ ਦਾ ਰਿਸ਼ਤਾ ਮੇਰੇ ਨਾਲ ਕਰ ਦੇਣ। ਉਹ ਸੇਠ ਕਹਿੰਦਾ ਵੀ ਕਿਉਂ ਵਿਹਲੀਆਂ ਛੱਡਣ ਦਿਆਂ ਹੈ? ਉਹ ਕਹਿੰਦਾ, ਤੁਸੀਂ ਜਾਓ ਤਾਂ ਸਹੀ, ਮੇਰੇ ਕੋਲ ਐਸੀ ਚੀਜ਼ ਹੈ ਜੋ ਸਾਰੇ ਦੁੱਖਾਂ ਤੋਂ ਬਾਹਰ ਕੱਢ ਦੇਵੇਗੀ। ਉਹ ਸੇਠ ਰਾਜੇ ਨੂੰ ਉਵੇਂ ਹੀ ਜਾ ਕੇ ਕਹਿੰਦਾ ਹੈ ਤੇ ਜਿੰਨੇ ਮੰਤਰੀ ਸੰਤਰੀ ਹੁੰਦੇ ਨੇ, ਸਾਰੇ ਹੀ ਉਸ ਸੇਠ ਨੂੰ ਕੁੱਟ-ਕੁੱਟ ਕੇ ਉਹਨੂੰ ਇੱਕ ਜਮਾਂ ਹੀ ਗਠੜੀ 'ਚ ਲਪੇਟ ਕੇ, ਜਿਵੇਂ ਕਿਸੇ ਨੇ ਛੱਡਿਆ ਹੋਵੇ, ਐਵੇਂ ਬਣਾ ਕੇ ਭੇਜ ਦਿੰਦੇ ਨੇ। ਉਹ ਘਰ ਆ ਕੇ ਬੜਾ ਦੁਖੀ ਹੁੰਦਾ। ਕਹਿੰਦੇ, ਪਹਿਲਾਂ ਤੇ ਤੂੰ ਵਿਹਲਾ ਸੀ, ਹੁਣ ਮੇਰੇ ਹੱਡ ਵੀ ਕਟਵਾਉਣ ਲੱਗ ਪਿਆ ਹੈ। ਉਹਨੇ ਕਿਹਾ ਵੀ ਠੀਕ ਹੈ, ਮੈਂ ਹੁਣੇ ਤੁਹਾਨੂੰ ਠੀਕ ਕਰ ਦੇਨਾ ਹਾਂ।
ਉਸ ਸੇਠ ਦੇ ਮੁੰਡੇ ਨੇ ਮਿੱਟੀ ਦਾ ਪੋਚਾ ਫੇਰਿਆ ਤੇ ਦੀਵਾ ਲਾ ਕੇ ਉਹਨੂੰ ਕਿਹਾ ਵੀ ਮੇਰੇ ਪਿਓ ਨੂੰ ਜਿੰਨੀਆਂ ਵੀ ਸੱਟਾਂ ਵੱਜੀਆਂ ਨੇ, ਉਹਨਾਂ ਨੂੰ ਜਮਾਂ ਹੀ ਨਵਾਂ ਤਾਜ਼ਾ ਨਰੋਇਆ ਕਰ ਦਿਓ। ਤੇ ਉਸ ਦਾ ਪਿਓ ਬਿਲਕੁਲ ਠੀਕ ਹੋ ਗਿਆ। ਤੇ ਨਾਲੇ ਕਹਿੰਦੇ ਉਹਨੇ ਤਿੰਨ ਘੋੜੀਆਂ ਦੇ ਉੱਤੇ ਸੋਨਾ ਚਾਂਦੀ ਰਤਨ ਭੇਜ ਦਿੱਤੇ। ਉਵੇਂ ਹੋਇਆ। ਪਿਤਾ ਜੀ ਹੁਣ ਇਹ ਲੈ ਕੇ ਤੇ ਰਿਸ਼ਤਾ ਮੰਗਣ ਜਾਓ। ਉਹ ਘੋੜੇ ਦੇ ਉੱਤੇ ਉਹ ਤਿੰਨਾਂ ਰਤਨਾਂ ਨੂੰ ਲੈ ਕੇ ਜਾਂਦਾ ਹੈ। ਕਹਿੰਦਾ ਵੀ ਇਹ ਮੇਰੇ ਪੁੱਤ ਨੇ ਸ਼ਗਨ ਵਜੋਂ ਭੇਜਿਆ। ਰਾਜਾ ਇੰਨਾ ਖਜ਼ਾਨਾ ਦੇਖ ਕੇ ਕਹਿੰਦਾ ਵੀ ਅਸੀਂ ਖੁਦ ਚੱਲ ਕੇ ਉਹਨਾਂ ਦੇ ਘਰ ਆਉਂਦੇ ਹਾਂ ਤੇ ਵਿਆਹ ਕਰਕੇ ਉਹਨੂੰ ਉਸ ਨਗਰ ਦਾ ਰਾਜਾ ਬਣਾ ਦਿੰਦੇ ਹਾਂ। ਹੁਣ ਇੱਥੋਂ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਹੈ? ਵੇਖੋ, ਉਹਦਾ ਪਿਓ ਸਭ ਨੂੰ ਮਾੜਾ ਸਮਝਦਾ ਸੀ, ਪਰ ਉਹ ਸੱਪ ਨੇ ਹੀ ਉਹਦੇ ਭਾਗ ਬਦਲ ਦਿੱਤੇ। ਕਿਸੇ ਤੇ ਕੀਤੀ ਦਇਆ, ਨਿਮਰਤਾ ਹਮੇਸ਼ਾ ਆਪਣੀ ਝੋਲੀ ਸੁੱਖਾਂ ਨਾਲ ਭਰ ਦਿੰਦੀ ਹੈ। ਪਰ ਉਹ ਮੁੰਡੇ ਨੇ ਪਿੱਛੇ ਚੰਗੇ ਕਰਮ ਵੀ ਕੀਤੇ ਸਾਰੇ, ਉਸ ਕਰਕੇ ਉਸਦੇ ਸਾਰੇ ਦੁੱਖ ਕੱਟੇ ਗਏ। ਜੇਕਰ ਆਪਾਂ ਵੀ ਕਿਸੇ ਦੇ ਉੱਤੇ ਨਿਮਰਤਾ, ਦਇਆ ਕਰਾਂਗੇ ਤਾਂ ਜ਼ਿੰਦਗੀ ਦੇ ਵਿੱਚ ਆਪਣੇ ਜਿਹੜੇ ਕਰਮ ਭਾਗ ਨੇ, ਇਹ ਸੋਹਣੇ ਹੋ ਕੇ ਤੇ ਜ਼ਿੰਦਗੀ ਸੋਹਣੀ ਹੋ ਜਾਏਗੀ। ਜੇ ਆਪਾਂ ਚਾਹੁੰਦੇ ਹਾਂ ਵੀ ਆਪਣੀ ਜ਼ਿੰਦਗੀ ਸੁੱਖਾਂ ਨਾਲ ਭਰੀ ਹੋਵੇ, ਕੋਈ ਦੁੱਖ ਨਾ ਹੋਵੇ, ਦਲਿੱਦਰ ਨਾ ਹੋਵੇ, ਪੈਸੇ ਪੱਖੋਂ ਤੰਗੀ ਨਾ ਹੋਵੇ, ਔਲਾਦ ਪੱਖੋਂ ਤੰਗੀ ਨਾ ਹੋਵੇ, ਘਰ 'ਚ ਕੋਈ ਕਲੇਸ਼ ਨਾ ਹੋਵੇ, ਤਾਂ ਉਹਦੇ ਲਈ ਚੰਗੇ ਕੰਮ ਕਰਨੇ ਆਰੰਭ ਕਰ ਦਿਓ। ਚੰਗੇ ਕਰਮ ਇਹ ਨਹੀਂ ਵੀ ਪੈਸੇ ਨਾਲ ਹੀ ਹੁੰਦੇ ਨੇ। ਕਿਸੇ ਬਜ਼ੁਰਗ ਦੀ ਤੁਸੀਂ ਮਦਦ ਕਰਕੇ ਵੇਖ ਲਓ, ਆਪਣੇ ਹੱਥੀਂ ਪਾਣੀ ਪ੍ਰਸ਼ਾਦੇ ਵਿੱਚੋਂ ਕਿਸੇ ਦਾ ਢਿੱਡ ਭਰ ਕੇ ਵੇਖ ਲਓ। ਕੋਈ ਆਸੇ-ਪਾਸੇ ਦਵਾ ਦਾਰੂ ਤੋਂ ਮੁਹਤਾਜ ਹੋਵੇ ਤੇ ਉਹਨੂੰ ਆਪਣਾ ਕੋਈ ਦਵਾ ਦਾਰੂ ਦਵਾ ਦਿਓ। ਕਿਸੇ ਦੇ ਘਰ ਕੋਈ ਰੋਟੀ ਪਾਣੀ ਨਹੀਂ ਪੱਕਦਾ ਤੇ ਆਪਣੇ ਘਰੋਂ ਚਾਰ ਰੋਟੀਆਂ ਉਹਨੂੰ ਦੇ ਦਿਓ। ਕਿਸੇ ਦੀ ਧੀ ਦਾ ਵਿਆਹ ਕਾਰਜ ਸੰਪੰਨ ਨਹੀਂ ਹੋਣ ਦਿਆ ਤੇ ਆਪਣੇ ਵੱਲੋਂ ਜਿਹੜਾ ਤੁਸੀਂ ਦਸਵੰਧ ਕੱਢਦੇ ਹੋ, ਉਹਦੀ ਮਦਦ ਜ਼ਰੂਰ ਕਰ। ਮਦਦ ਕਰਕੇ ਢੰਡੋਰਾ ਨਹੀਂ ਕੱਢਣਾ ਕਿ ਆਪਾਂ ਉਹਨੂੰ ਮਦਦ ਦਾ ਨਾਮ ਦੱਸੇ ਬਿਨਾਂ ਵੀ ਕਰ ਸਕਦੇ ਹਾਂ। ਐਵੇਂ ਕਰਾਂਗੇ ਤਾਂ ਪਰਮਾਤਮਾ ਹੋਰ ਵੀ ਖੁਸ਼ ਹੋਣਗੇ, ਜੋ ਐਵੇਂ ਹਮੇਸ਼ਾ ਝੋਲੀਆਂ ਭਰ ਲੈਂਦਾ ਹੈ। ਇਸ ਲਈ ਚੰਗੇ ਕਰਮ ਕਰੋ, ਪਰਮਾਤਮਾ ਕਿਸਮਤ ਤੁਹਾਡੀ ਆਪ ਹੀ ਬਦਲ ਦੇਣਗੇ। ਪਿਆਰੀ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।